ਤਰਨਤਾਰਨ ਚ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਲੰਡਾ ਹਰੀਕੇ ਗੈਂਗ ਨਾਲ ਜੁੜੇ ਇੱਕ ਕੁਖਿਆਤ ਬਦਮਾਸ਼ ਨੂੰ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕਰ ਲਿਆ। ਜਾਣਕਾਰੀ ਮੁਤਾਬਕ ਇਸ આરોપી ਨੇ ਕੁਝ ਦਿਨ ਪਹਿਲਾਂ ਤਰਨਤਾਰਨ ਦੇ ਇੱਕ ਪਰਿਵਾਰ ਤੋਂ 10 ਲੱਖ ਰੁਪਏ ਦੀ ਫਰੋਤੀ ਮੰਗੀ ਸੀ। ਪੁਲਿਸ ਦੇ ਅਨੁਸਾਰ આરોપી ਨੇ ਲੰਡਾ ਹਰੀਕੇ ਦਾ ਨਾਂ ਲੈ ਕੇ ਪਰਿਵਾਰ ਨੂੰ ਫੋਨ 'ਤੇ ਧਮਕੀ ਦਿੱਤੀ ਸੀ ਤੇ ਪੈਸੇ ਨਾ ਦੇਣ ਤੇ ਉਸਨੇ ਆਪਣੇ ਸਾਥੀਆਂ ਰਹੀਂ ਘਰ ਤੇ ਪੈਟਰੋਲ ਬੰਬ ਨਾਲ ਹਮਲਾ ਵੀ ਕਰਵਾਇਆ ਸੀ। ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਸੀਸੀਟੀਵੀ ਟੈਕਨੀਕਲ ਟੀਮ ਅਤੇ ਹਿਊਮਨ ਸੋਰਸ ਦੀ ਮਦਦ ਨਾਲ આરોપીਾਂ ਦੀ ਪਛਾਣ ਕੀਤੀ ਅੱਜ ਪੁਲਿਸ ਨੇ ਨਾਕਾ ਲਾਇਆ ਪਰ ਜਦੋਂ આરોપી ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਦੋਵਾਂ ਪਾਸਿਆਂ ਤੋਂ ਗੋਲੀਬਾਰੀ ਹੋਈ ਕ੍ਰਾਸ ਫਾਇਰਿੰਗ ਦੌਰਾਨ આરોપી ਆਕਾਸ਼ਦੀਪ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਗ੍ਰਿਫਤਾਰ ਕਰਕੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਪੁਲਿਸ ਇਸ ਗੈਂਗ ਦੇ ਹੋਰ ਮੈਂਬਰਾਂ ਦੀ ਤਲਾਸ਼ 'ਚ ਹੈ ਤੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਐਕਸੀਡੈਂਟ ਰਿਪੋਰਟ ਹੋਇਆ ਸੀਗਾ 3 ਤਾਰੀਖ ਨੂੰ 11ਵੇਂ ਮਹੀਨੇ 'ਚ ਜਿਹਦੇ ਵਿੱਚ ਲੰਡਾ ਹਰੀਕੇ ਦੇ ਨਾਮ ਤੋਂ ਇੱਕ ਕਰਨ ਨਾਮ ਦੇ ਮੁੰਡੇ ਨੇ ਐਕਸਟਰਸ਼ਨ ਕਾਲ ਕੀਤੀ ਸੀ ਜਿਹਦੇ ਵਿੱਚ ਜਿਹੜਾ ਕੰਪਲੇਨੈਂਟ ਹੈਗਾ ਉਹਦੇ ਤੋਂ 10 ਲੱਖ ਰੁਪਏ ਦੀ ਫਿਰੋਤੀ ਡਿਮਾਂਡ ਕੀਤੀ ਸੀ ਤੇ ਫਿਰੋਤੀ ਤੋਂ ਬਾਅਦ ਜਿਹੜਾ ਹੈਗਾ ਉਹ ਉਹਨੇ ਬੰਦੇ ਵੇਚ ਕੇ ਉਹਦੇ ਘਰ ਤੇ ਪੈਟਰੋਲ ਬੰਬ ਸੁੱਤੇ ਸੀਗੇ ਇੱਕ ਇੱਕ ਪੈਟਰੋਲ ਬੰਬ ਸਵੇਰੇ ਸੁੱਟਿਆ ਗਿਆ ਉਹਦੇ ਘਰ ਤੇ ਇੱਕ ਪੈਟਰੋਲ ਬੰਬ ਸ਼ਾਮ ਨੂੰ ਸੁੱਟਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਪੁਲਿਸ ਨੇ ਮਕਦਮਾ ਦਰਜ ਕਰਕੇ ਜਿਹੜਾ ਹੈਗਾ ਉਹਨੂੰ ਇਨਵੈਸਟਿਗੇਟ ਕਰਨਾ ਸ਼ੁਰੂ ਕੀਤਾ ਤੇ ਜਿਹਦੇ ਵਿੱਚ ਜਿਹੜਾ ਹੈਗਾ ਉਹ ਸੀਸੀਟੀਵੀ ਫੁਟੇਜ ਦੇ ਐਨਾਲਿਸਿਸ ਤੋਂ ਤੇ ਹਿਊਮਨ ਇੰਟ ਤੋਂ ਟੈਕਨੀਕਲ ਐਨਾਲਿਸਿਸ ਤੋਂ ਜਿਹੜਾ ਹੈਗਾ ਸਾਡੀ ਟੀਮਸ ਨੇ ਅ ਅਕਿਊਜ਼ਡ ਆਈਡੈਂਟੀਫਾਈ ਕੀਤੇ ਉਹਨਾਂ ਨੂੰ ਨੋਮਿਨੇਟ ਕੀਤਾ ਗਿਆ ਇਨ ਬਿਟਵੀਨ ਜਿਹੜਾ ਹੈਗਾ ਉਹ ਸਾਡਾ ਅ ਨਾਕਾ ਲਗਾਇਆ ਵਾ ਸੀਗਾ ਜਿਹਦੇ ਵਿੱਚ ਇਸ ਲਈ ਕਈ ਦਿਨਾਂ ਤੋਂ ਇਹ ਨਾਕਿਊਸ ਦੀ ਬਾਲ ਚੱਲ ਰਹੀ ਸੀ ਕਿ ਆਜ ਨਾਕੇ ਤੇ ਆ ਇੱਕ ਸਸਪੈਕਟਡ ਮੋਟਰਸਾਈਕਲ ਨੂੰ ਰੋਕਣ ਦਾ ਸਾਡੀ ਟੀਮ ਨੇ ਸਾਰਾ ਕੀਤਾ ਬਟ ਉਹ ਉਸ ਟਾਈਮ ਮੌਕੇ ਤੇ ਭਜਾ ਲਿਆ ਜਦੋਂ ਇਹਨਾਂ ਨੇ ਪਿੰਚੋ ਦਾ ਪਿੱਛਾ ਕੀਤਾ ਸਾਡੀ ਟੀਮ ਨੇ ਐਸ ਐਚਓ ਸਿਟੀ ਦੀ ਟੀਮ ਤੇ ਉਹ ਫਿਰ ਇੱਥੇ ਆ ਕੇ ਸ਼ੇਰੋਂ ਦੇ ਨੇੜੇ ਉਹਦੇ ਨਾਲ ਕ੍ਰਾਸ ਫਾਇਰ ਹੋਇਆ ਉਹ ਜਦੋਂ ਆਪਣੀ ਮੋਟਰਸਾਈਕਲ ਤੋਂ ਡਿੱਗ ਗਿਆ ਤੇ ਉਹਨੇ ਪੁਲਿਸ ਟੀਮ ਤੇ ਫਾਇਰ ਕੀਤਾ ਤੇ ਇਹ ਕ੍ਰਾਸ ਫਾਇਰਿੰਗ ਚ ਜਿਹੜਾ ਹੈਗਾ ਉਹ ਇੰਜਰਡ ਹੋਇਆ ਤੇ ਉਹਨੂੰ ਫਰਦਰ ਇਮੀਡੀਏਟਲੀ ਹਸਪੀਟਲ ਲਿਜਾਇਆ ਗਿਆ ਹੈਗਾ ਜਿੱਥੇ ਉਹਦੀ ਸਿਚੁਏਸ਼ਨ ਜਿਹੜੀ ਹੈਗੀ ਉਹ ਠੀਕ ਸੀ ਜਾਰੀ ਹੈਗੀ ਫਰਦਰ ਅਸੀਂ ਫਾਲੋਅ ਅਪ ਕਰ ਰਹੇ ਹਾਂ ਕਿ ਉਹਦਾ ਪ੍ਰੋਪਰ ਟ੍ਰੀਟਮੈਂਟ ਹੋਵੇ ਤੇ ਜਿਹੜਾ ਦੋਸ਼ੀ ਦੱਸਿਆ ਗਿਆ ਹੈਗਾ ਉਹ ਆਕਾਸ਼ਦੀਪ ਅ ਕਿਸੇ ਮੁਕਦਮੇ ਦਾ ਦੋਸ਼ੀ ਜਿਹੜਾ ਹੈਗਾ ਉਹ ਜਿਹੜਾ ਜਿੰਨੇ ਪੈਟਰੋਲ ਬੰਮ ਛੁੱਟੇ ਸੀਗੇ ਤਰਨਤਾਰਨ ਵਿਖੇ ਜਿੰਡਿਆਲਾ ਰੋਡ ਤੇ ਉਹ ਦੋਸ਼ੀ ਹੈਗਾ ਫਰਦਰ ਇੱਕ ਦੋ ਜਿਹੜਾ ਰਹਿੰਦਾ ਦੋਸ਼ੀ ਹੈਗਾ ਉਹਨੂੰ ਵੀ ਸਾਡੀ ਟੀਮਸ ਲੱਗੀ ਹੋਈ ਹੈਗੀ ਜਿਹਨੂੰ ਅਸੀਂ ਜਲ ਰਾਉਂਡ ਅਪ ਕਰਾਂਗੇ ਤੇ ਸਾਡੀ ਟੀਮ ਨੇ ਬੜਾ ਟੈਕਨੀਕਲ ਇਨਵੈਸਟੀਗੇਸ਼ਨ ਤੇ ਸੀਸੀਟੀਵੀ ਕਰਕੇ ਐਨਾਲਿਸਿਸ ਕਰਕੇ ਆ ਉਹਨੂੰ ਫੜਨ ਵਾਸਤੇ ਕਾਫੀ ਕੰਮ ਕੀਤਾ ਹੈਗਾ ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਸੀਡੈਂਟ ਹੁੰਦੀ ਹੈਗੀ ਇਮੀਡੀਟਲੀ ਪੁਲਿਸ ਨੂੰ ਰਿਪੋਰਟ ਕੀਤਾ ਜਾਵੇ ਜਿਹਦੇ ਵਿੱਚ ਕੋਈ ਐਕਸਟਰੂਸ਼ਨ ਕਾਲ ਕਰਦਾ ਹੈ ਜਾਂ ਇਦਾਂ ਦੀ ਕੋਈ ਥ੍ਰੈਟ ਕਰਦਾ ਸੋ ਦੈਟ ਅਸੀਂ ਉਹਨੂੰ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਫੜ ਕੇ ਸਜ਼ਾ ਦੇਵਾ ਸਕਦੇ ਥੈਂਕ ਯੂ